ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਸਰਕਾਰੀ ਕਾਲਜਾਂ ਵਿੱਚ ਦੋ ਦਹਾਕੇ ਤੋਂ ਵੀ ਉੱਪਰ ਹੋ ਗਿਆ ਸੀ ਕਿ ਸਰਕਾਰੀ ਕਾਲਜਾਂ ਦੇ ਵਿੱਚ ਰੈਗੂਲਰ ਭਰਤੀ ਨਹੀਂ ਹੋਈ ਸੀ। ਹੁਣ ਪਿੱਛੇ 2021 ਦੇ ਵਿੱਚ ਰੈਗੂਲਰ ਭਰਤੀ ਦਾ ਪ੍ਰੋਸੈਸ ਸਟਾਰਟ ਹੋਇਆ ਸੀ, ਜਿਸ ਨੂੰ ਬਾਅਦ ਵਿੱਚ ਮਾਨਯੋਗ ਹਾਈ ਕੋਰਟ ਵੱਲੋਂ ਰੋਕ ਦਿੱਤਾ ਗਿਆ ਸੀ ਤੇ 23 ਸਤੰਬਰ 2024 ਨੂੰ ਅਦਾਲਤ ਦੇ ਜਿਹੜੇ ਮਾਨਯੋਗ ਹਾਈ ਕੋਰਟ ਦੇ ਡਬਲ ਬੈਂਚ ਵੱਲੋਂ ਇਸ ਭਰਤੀ ਨੂੰ ਬਹਾਲ ਕਰਨ ਲਈ ਹਰੀ ਝੰਡੀ ਦੇ ਦਿੱਤੀ ਗਈ ਸੀ। ਸਾਡੇ ਲਈ ਇੱਕ ਬੜੀ ਖੁਸ਼ੀ ਦੀ ਗੱਲ ਸੀ ਕਿ ਇਸ ਦਾ ਪੰਜਾਬ ਦੀਆਂ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਨੇ ਸਵਾਗਤ ਕੀਤਾ ਸੀ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਅਕਾਲੀ ਦਲ ਹੋਵੇ, ਤੇ ਆਮ ਆਦਮੀ ਪਾਰਟੀ ਦੇ ਸਮੇਂ ਇਹ ਭਰਤੀ ਹੁਣ ਬਹਾਲ ਹੋਈ ਸੀ, ਚਾਹੇ ਆਮ ਆਦਮੀ ਪਾਰਟੀ ਹੋਵੇ। ਤਾਂ ਸਾਡੇ ਲਈ ਇੱਕ ਬੜੀ ਖੁਸ਼ੀ ਦੀ ਗੱਲ ਸੀ ਕਿ ਸਾਰੀਆਂ ਹੀ ਪਾਰਟੀਆਂ ਨੇ ਰਾਜਨੀਤੀ ਤੋਂ ਉੱਪਰ ਉੱਠ ਕੇ ਇਸ ਦਾ ਸਵਾਗਤ ਕੀਤਾ ਗਾ। ਪਰ ਪੰਜਾਬ ਦੇ ਵਿੱਚ ਬੀਜੇਪੀ ਪਾਰਟੀ ਨੇ, ਇਸ ਦੇ ਵਿਜੇ ਸਾਂਪਲਾ ਜੀ ਨੇ ਅੱਜ ਹੀ ਵੀਡੀਓ ਜਾਰੀ ਕਰਕੇ ਇਸ ਭਰਤੀ ਦਾ ਵਿਰੋਧ ਕੀਤਾ ਗਾ, ਜਿੱਥੋਂ ਉਹ ਇਹ ਚਾਹੇ ਇਹ ਉਹਨਾਂ ਦਾ ਜਿਹੜਾ ਬਿਆਨ ਆ, ਇਹ ਰਾਜਨੀਤੀ ਤੋਂ ਪ੍ਰੇਰਿਤ ਆ, ਚਾਹੇ ਉਹ ਰਾਜਨੀਤੀ ਦੇ ਵਿੱਚ ਫਾਇਦਾ ਲੈਣ ਲਈ, ਪੰਚਾਇਤੀ ਚੋਣਾਂ ਦੇ ਵਿੱਚ ਫਾਇਦਾ ਲੈਣ ਦੇ ਲਈ ਇਹ ਸਾਰਾ ਕੁਝ ਕਰ ਰਹੇ ਹੋਣ, ਪਰ ਉਹਨਾਂ ਨੂੰ ਇਹਦਾ ਨੁਕਸਾਨ ਹੀ ਆ, ਕਿਉਂਕਿ ਪੰਜਾਬ ਦੇ ਸਰਕਾਰੀ ਕਾਲਜਾਂ ਨੂੰ ਜੇਕਰ ਇਹ ਭਰਤੀ ਪੂਰੀ ਨਹੀਂ ਹੁੰਦੀ, ਤਾਂ ਪੰਜਾਬ ਦੇ ਸਰਕਾਰੀ ਕਾਲਜਾਂ ਨੂੰ ਜੇ ਪ੍ਰੋਫੈਸਰ ਨਹੀਂ ਮਿਲਦੇ, ਤਾਂ ਸਰਕਾਰੀ ਕਾਲਜਾਂ ਨੂੰ ਬੰਦ ਕਰਕੇ ਪ੍ਰਾਈਵੇਟੇਸ਼ਨ ਵੱਲ ਜਿਹੜਾ ਵਧਾਉਣ ਦਾ ਕੰਮ ਆ ਬੀਜੇਪੀ ਦਾ, ਜਿਹੜਾ ਕਿਰਤੀਆਂ ਦੇ ਵਿਰੋਧੀ ਆ। ਜਿਹੜੇ ਇਹਨਾਂ ਕਾਲਜਾਂ ਦੇ ਵਿੱਚ ਜਿਹੜੇ ਵਿਦਿਆਰਥੀ ਪੜ੍ਹਦੇ, ਉਹ ਕਿਰਤੀਆਂ ਦੇ, ਮਜ਼ਦੂਰਾਂ ਦੇ, ਆਮ ਘਰਾਂ ਦੇ ਪੇਂਡੂ ਵਿਦਿਆਰਥੀ ਪੜ੍ਹਦੇ ਹੈਗੇ। ਤਾਂ ਇਹ ਇੱਕ ਤਰ੍ਹਾਂ ਨਾਲ ਪੰਜਾਬ ਦੇ ਜਿਹੜੇ ਗਰੀਬ ਲੋਕ ਆ, ਇਹ ਉਹਨਾਂ ਦੇ ਵਿਰੋਧ ਵਿੱਚ ਬਿਆਨ ਆਗਾ। ਤਾਂ ਇਹ ਇਕੱਲੀ ਇੱਕ ਭਰਤੀ ਦੇ ਵਿਰੋਧ ਦਾ ਬਿਆਨ ਨਹੀਂ ਹੈਗਾ ਗਾ, ਇਹ ਪੰਜਾਬ ਦੇ ਵਿਰੋਧੀ ਬਿਆਨ ਆਪਣੇ ਆਪ ਦੇ ਵਿੱਚ ਹੈਗਾ। ਇਹ ਰਾਜਨੀਤੀ ਤੋਂ ਪ੍ਰੇਰਿਤ ਬਿਆਨ ਆ। ਸਭ ਤੋਂ ਵੱਡੀ ਗੱਲ ਕਿ ਇਹ ਕੋਰਟ ਦੀ ਜੱਜਮੈਂਟ ਦੇ ਅਗੇਂਸਟ ਬਿਆਨ ਆ। ਕੋਰਟ ਦੀ ਜੱਜਮੈਂਟ ਦੇ ਵਿੱਚ ਕਲੀਅਰ ਕੱਟ ਇਸ ਭਰਤੀ ਨੂੰ ਸਹੀ ਮੰਨਦੇ ਹੋਏ ਇਸ ਨੂੰ ਜਲਦੀ ਪੂਰਾ ਕਰਨ ਦੇ ਲਈ ਕਿਹਾ ਗਿਆ, ਪਰ ਬੀਜੇਪੀ ਜਿਹੜੀ ਆ, ਉਹ ਆਪਣੀ ਪ੍ਰਾਈਵੇਟ ਜਿਹੜੇ ਕਾਰਪੋਰੇਟਸ ਅਦਾਰੇ ਆ, ਉਹਨਾਂ ਨੂੰ ਖੁਸ਼ ਕਰਨ ਦੇ ਲਈ, ਪ੍ਰਾਈਵੇਟ ਜਿਹੜਾ ਸਿੱਖਿਆ ਮਾਫੀਆ ਉਹਨੂੰ ਵਧਾਉਣ ਦੇ ਲਈ, ਉਹਦੇ ਹੱਕ ਵਿੱਚ ਭੁਗਤਣ ਲਈ ਇਸ ਸਰਕਾਰੀ ਭਰਤੀ ਨੂੰ ਬਦਨਾਮ ਕਰ ਰਹੀ ਆ, ਉਹਦੇ ਵਿਰੁੱਧ ਇਲੈਕਸ਼ਨ ਕਮਿਸ਼ਨ ਨੂੰ ਫਾਲਤੂ ਦੀਆਂ ਸ਼ਿਕਾਇਤਾਂ ਕਰ ਰਹੀ ਆ। ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਗਾ ਕਿ ਇਹ ਭਰਤੀ ਮਾਨਯੋਗ ਹਾਈ ਕੋਰਟ ਦੇ ਆਰਡਰ ਵੱਲੋਂ, ਉਹਦੇ ਡਬਲ ਬੈਂਚ ਵੱਲੋਂ ਅਪਰੂਵ ਕਰਕੇ ਇਹ ਭਰਤੀ ਨੂੰ ਹਰੀ ਝੰਡੀ ਮਿਲੀ ਆ। ਇਹ ਕੋਰਟ ਦਾ ਆਰਡਰ ਆ ਕਿ ਇਸ ਭਰਤੀ ਨੂੰ ਜਲਦੀ ਪੂਰਾ ਕੀਤਾ ਜਾਵੇ। ਤਾਂ ਇਸ ਤਰ੍ਹਾਂ ਕਰਕੇ ਵਿਜੇ ਸਾਂਪਲਾ ਜੀ ਤੇ ਬੀਜੇਪੀ ਪਾਰਟੀ ਕੋਰਟ ਦੇ ਆਰਡਰਾਂ ਦਾ ਵਿਰੋਧ ਕਰ ਰਹੀ ਆ। ਤੇ ਅੱਜ ਜਿਹੜਾ ਭਰਤੀ ਨੂੰ ਪਿਛਲੇ 2-3 ਦਿਨ ਤੋਂ ਕੋਰਟ ਦੇ ਆਰਡਰ ਆਉਣ ਤੋਂ ਬਾਅਦ ਭਰਤੀ ਨੂੰ ਪੂਰਾ ਕਰਨ ਲਈ ਜਿਹੜੀ ਪ੍ਰਕਿਰਿਆ ਚੱਲੀ ਹੋਈ ਸੀ, ਅੱਜ ਕੁਝ ਸਾਡੇ ਸਾਥੀ ਜੁਆਇਨ ਕਰ ਰਹੇ ਹੈਗੇ, ਉਹਨਾਂ ਦੇ ਜੁਆਇਨ ਦੇ ਵਿੱਚ ਵੀ ਇਹ ਬਿਆਨ ਆ ਜਿਹੜਾ ਇਹ ਰਾਹ 'ਚ ਰੋੜਾ ਅਟਕਾ ਰਿਹਾ ਹੈਗਾ। ਤੇ ਇਹ ਇੱਕ ਤਰ੍ਹਾਂ ਨਾਲ ਉਚੇਰੀ ਸਿੱਖਿਆ ਦੇ ਵਿਰੁੱਧ ਬਿਆਨ ਆਗਾ। ਇਹ ਇੱਕ ਡਬਲ ਬੈਂਚ ਦਾ ਜਿਹੜਾ ਕੋਰਟ ਦਾ ਬਿਆਨ, ਕੋਰਟ ਦਾ ਆਰਡਰ ਆ, ਉਹਦੇ ਵਿਰੋਧ ਦੇ ਵਿੱਚ ਬਿਆਨ ਆਗਾ। ਦੂਸਰਾ, ਇਹ ਰਾਜਨੀਤੀ ਤੋਂ ਪ੍ਰੇਰਿਤ ਬਿਆਨ ਆਗਾ। ਇਹ ਬੀਜੇਪੀ ਦਾ ਉਚੇਰੀ ਸਿੱਖਿਆ ਦੇ ਵਿਰੁੱਧ ਜਿਹੜਾ ਬਿਆਨ ਆਗਾ, ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਆਂਗੇ। ਦੂਸਰਾ, ਇਹਦੇ ਵਿੱਚ ਕਿ ਇਸ ਭਰਤੀ ਦੇ ਅਗੇਂਸਟ ਇੱਕ ਜਿੱਥੇ ਪ੍ਰਾਈਵੇਟ ਸਿੱਖਿਆ ਮਾਫੀਆ ਖੜਾ, ਉੱਥੇ ਜਾਣੇ ਅਣਜਾਣੇ ਵਿੱਚ ਗੈਸਟ ਫੈਕਲਟੀ ਜਿਹੜੀ ਹੈਗੀ ਉੱਥੇ ਕਾਲਜਾਂ 'ਚ ਕੰਮ ਕਰ ਰਹੀ, ਉਹ ਵੀ ਇਸ ਭਰਤੀ ਦਾ ਵਿਰੋਧ ਕਰ ਰਹੀ ਆ। ਅਸੀਂ ਉਹਨਾਂ ਨਾਲ ਹਮਦਰਦੀ ਰੱਖਦੇ ਹਾਂ, ਅਸੀਂ ਉਹਨਾਂ ਦੇ ਕਦੇ ਵੀ ਖਿਲਾਫ ਨਹੀਂ ਬੋਲੇ। ਅਸੀਂ ਸਗੋਂ ਦੀ ਸਰਕਾਰ ਤੋਂ ਸਦਾ ਇਹੀ ਮੰਗ ਕੀਤੀ ਆ ਕਿ ਉਹਨਾਂ ਦੀ ਨੌਕਰੀ ਨੂੰ ਵੀ ਸੁਰੱਖਿਆ ਰੱਖਿਆ ਜਾਵੇ। ਅਸੀਂ ਕਿਸੇ ਦਾ ਵੀ ਰੁਜ਼ਗਾਰ ਖੋਹਣਾ ਨਹੀਂ ਚਾਹੁੰਦੇ, ਪਰ ਗੈਸਟ ਫੈਕਲਟੀ ਬਾਰ-ਬਾਰ, ਚਾਹੇ ਕੋਰਟ ਦੇ ਵਿੱਚ ਹੋਵੇ, ਚਾਹੇ ਸੋਸ਼ਲ ਮੀਡੀਆ ਤੇ ਹੋਵੇ, ਚਾਹੇ ਪੰਜਾਬ ਦੇ ਆਵਾਮ ਵਿੱਚ, ਉਹ ਇਸ ਭਰਤੀ ਨੂੰ ਲਗਾਤਾਰ ਬਦਨਾਮ ਕਰਕੇ ਸਰਕਾਰੀ ਕਾਲਜਾਂ ਦਾ ਬੇੜਾ ਬਿਠਾਉਣ ਵੱਲ ਪਤਾ ਨਹੀਂ ਕਿਉਂ ਰੁਚਿਤ ਹੋਏ ਹੋਏ ਆ। ਉਹ ਆਪਣੇ ਹੀ ਭੈਣ ਭਰਾਵਾਂ ਦੇ ਵਿਰੁੱਧ ਬਿਆਨਬਾਜ਼ੀ ਕਰ ਰਹੇ ਆ। ਹੁਣ ਵੀ ਉਹ ਪਹਿਲਾਂ ਵੀ ਉਹਨਾਂ ਨੇ ਇਸ ਭਰਤੀ ਦੇ ਕੁਝ ਕੈਂਡੀਡੇਟਸ ਜਦੋਂ ਜੁਆਇਨ ਕਰ ਰਹੇ ਸੀ, ਉਹਨਾਂ ਦਾ ਵਿਰੋਧ ਕੀਤਾ ਸੀ। ਹੁਣ ਵੀ ਜਦੋਂ ਅੱਜ ਤੇ ਕੱਲ੍ਹ ਤੋਂ ਇਹ ਲੱਗੀ ਹੋਈ ਆ, ਜਿਹੜੇ ਪ੍ਰੋਸੈਸ ਚੱਲਿਆ ਹੋਇਆ, ਉਹਦਾ ਵਿਰੋਧ ਕਰ ਰਹੇ ਆ, ਲਗਾਤਾਰ ਪ੍ਰੋਟੈਸਟ ਕਰ ਰਹੇ ਆ, ਕਾਲਜਾਂ ਅੱਗੇ ਇਕੱਠੇ ਹੋ ਰਹੇ ਆ। ਆਪਣੇ ਹੀ ਭਰਾਵਾਂ ਨੂੰ ਜਿਹੜੇ ਕਿ ਕੋਰਟ ਵੱਲੋਂ, ਮਾਨਯੋਗ ਹਾਈ ਕੋਰਟ ਦੇ ਡਬਲ ਬੈਂਚ ਵੱਲੋਂ ਜਿਹੜਾ ਉਹਨਾਂ ਨੂੰ ਭਰਤੀ ਕਰਨ ਦੇ ਲਈ ਜਿਹੜੀ ਪਰਮਿਸ਼ਨ ਮਿਲੀ ਆ, ਉਹਦੇ ਵਿੱਚ ਅੜਿੱਕਾ ਅੜਾ ਰਹੇ ਆ ਤੇ ਨਾਲ ਨਾਲ ਲੋਕਾਂ ਨੂੰ ਇਹ ਭਰਮਾ ਰਹੇ ਆ ਕਿ ਇਲੈਕਸ਼ਨ ਦਾ ਜਿਹੜਾ ਕੋਡ ਆਫ ਕੰਡਕਟ ਲੱਗਿਆ ਹੋਇਆ ਇਲੈਕਸ਼ਨਾਂ ਕਰਕੇ, ਉਹਦੇ ਵਿਰੋਧ ਵਿੱਚ ਆ। ਪੰਜਾਬ ਸਰਕਾਰ ਨੇ ਇਲੈਕਸ਼ਨ ਦੇ ਜਿਹੜੇ ਇਲੈਕਸ਼ਨ ਕਮਿਸ਼ਨ ਤੋਂ ਪ੍ਰੋਪਰ ਪਰਮਿਸ਼ਨ ਲੈ ਕੇ ਇਹ ਭਰਤੀ ਨੂੰ ਪੂਰਾ ਕੀਤਾ ਜਾ ਰਿਹਾ। ਇਹ ਸਾਰੇ ਜਿਹੜੇ ਬਿਆਨ ਆਗੇ, ਇਹ ਇੱਕ ਤਰ੍ਹਾਂ ਨਾਲ ਜਾਣੇ ਅਣਜਾਣੇ ਵਿੱਚ ਬੀਜੇਪੀ ਪਾਰਟੀ ਜਾਣਬੁੱਝ ਕੇ ਗੈਸਟ ਫੈਕਲਟੀ ਜਾਣੇ ਅਣਜਾਣੇ ਦੇ ਵਿੱਚ ਇਹ ਇੱਕ ਤਰ੍ਹਾਂ ਨਾਲ ਪ੍ਰਾਈਵੇਟ ਸਿੱਖਿਆ ਮਾਫੀਆ ਦੇ ਹੱਕ 'ਚ ਭੁਗਤ ਰਹੀ ਆ। ਅਜਿਹਾ ਕਰਨ ਨਾਲ ਸਰਕਾਰੀ ਕਾਲਜਾਂ ਦਾ ਜਿਹੜਾ 28 ਸਾਲਾਂ ਬਾਅਦ ਅੱਜ ਸਰਕਾਰੀ ਕਾਲਜਾਂ ਦੇ ਲਈ ਸੁੱਖ ਦੀ ਘੜੀ ਆਉਣੀ ਸੀਗੀ ਕਿ 28 ਸਾਲਾਂ ਬਾਅਦ ਸਰਕਾਰੀ ਕਾਲਜਾਂ ਨੂੰ ਰੈਗੂਲਰ ਪ੍ਰੋਫੈਸਰ ਮਿਲ ਰਹੇ ਆ, ਲਗਭਗ 3 ਦਹਾਕੇ ਹੋਣ ਵਾਲੇ ਆ। ਤਾਂ ਸਾਡੀ ਇੱਕ ਗੈਸਟ ਫੈਕਲਟੀ ਨੂੰ ਵੀ ਅਪੀਲ ਆ ਗਈ ਉੱਥੇ ਕੰਮ ਕਰ ਰਹੀ ਕਿ ਅਸੀਂ ਕਿਸੇ ਦਾ ਰੁਜ਼ਗਾਰ ਖੋਹਣ ਨਹੀਂ ਆਏ, ਪੰਜਾਬ ਦੇ ਸਰਕਾਰੀ ਕਾਲਜਾਂ ਨੂੰ, ਉਚੇਰੀ ਸਿੱਖਿਆ ਨੂੰ ਬਚਾਉਣ ਦੇ ਲਈ ਆਏ ਆ। ਪਰ ਉਹਨਾਂ ਦੇ ਇਹੋ ਜਿਹੇ ਐਕਸ਼ਨ ਜਿੱਥੇ ਸਿੱਖਿਆ ਵਿਰੋਧੀ ਆ, ਉੱਥੇ ਪੰਜਾਬ ਵਿਰੋਧੀ ਆ। ਤੇ ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਆਂਗੇ ਕਿ ਉਹ ਇਸ ਤਰ੍ਹਾਂ ਦੇ ਪੋਲੀਟੀਕਲ ਪਾਰਟੀਆਂ, ਖਾਸ ਤੌਰ ਤੇ ਬੀਜੇਪੀ ਜਿਹੜੀ ਪਾਰਟੀ ਆ, ਉਹਨਾਂ ਦੇ ਹੱਥਾਂ ਦੇ ਹੱਥ ਠੋਕੇ ਨਾ ਬਣਨ। ਤੇ ਅਸੀਂ ਬੀਜੇਪੀ ਪਾਰਟੀ ਨੂੰ ਵੀ ਇੱਕ ਤਰ੍ਹਾਂ ਨਾਲ ਚੇਤਾਵਨੀ ਦਿੰਦੇ ਹਾਂ ਕਿ ਜੇਕਰ ਉਹ ਅਜਿਹੇ ਲੋਕ ਵਿਰੋਧੀ ਕੰਮਾਂ ਨੂੰ ਜਾਰੀ ਰੱਖੂਗੀ ਤਾਂ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ, ਚਾਹੇ ਇਲੈਕਸ਼ਨ ਹੋਣ, ਚਾਹੇ ਉਹਨਾਂ ਦੇ ਘਰਾਂ ਦਾ ਘਿਰਾਓ ਹੋਵੇ। ਤਾਂ ਅਸੀਂ ਆਪਣੀ ਜਿਹੜਾ ਸਾਡਾ ਕਾਡਰ ਆ 1158 ਗੈਸਟ, ਜਿਹੜਾ 1158 ਜਿਹੜੇ ਅਸਿਸਟੈਂਟ ਪ੍ਰੋਫੈਸਰ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਕੱਲ੍ਹ ਜਿਹੜਾ ਡੀਪੀਆਈ ਆਫਿਸ ਦੇ ਅੱਗੇ ਅਸੀਂ ਇੱਕ ਇਕੱਠ ਰੱਖਿਆ ਗਾ ਕਿ ਸਰਕਾਰ ਨੂੰ ਅਪੀਲ ਕਰਨ ਦੇ ਲਈ ਕਿ ਇਸ ਭਰਤੀ ਦੀ ਪ੍ਰਕਿਰਿਆ ਨੂੰ ਤੇਜ਼ ਕੀਤਾ ਜਾਵੇ, ਤਾਂ ਉੱਥੇ ਤੁਸੀਂ ਜ਼ਰੂਰ ਜਲਦੀ ਤੋਂ ਜਲਦੀ ਪਹੁੰਚੋ। ਬਾਕੀ ਮੇਰੀ ਗੈਸਟ ਫੈਕਲਟੀ ਨੂੰ ਇਹ ਅਪੀਲ ਵੀ ਆ ਕਿ ਉਹ ਇਸ ਤਰ੍ਹਾਂ ਦੀਆਂ ਸਿੱਖਿਆ ਵਿਰੋਧੀ ਗੱਲਾਂ ਨਾ ਕਰਨ ਤੇ ਜੇਕਰ ਉਹ ਇਸ ਤਰ੍ਹਾਂ ਦੀਆਂ ਲਗਾਤਾਰ ਉਹ ਗੱਲਾਂ ਕਰਨਗੇ ਤਾਂ ਮਜਬੂਰੀ ਵਿੱਚ ਕੁਝ ਸਾਡੇ ਕੈਂਡੀਡੇਟਸ ਵੱਲੋਂ ਵੀ ਫਿਰ ਉਹਨਾਂ ਦੇ ਖਿਲਾਫ ਕੁਛ ਨਾ ਕੁਛ ਬੋਲਿਆ ਜਾਵੇਗਾ, ਕਿ ਜਿਹੜਾ ਕਿ ਅੱਜ ਤੱਕ ਅਸੀਂ ਪਿਛਲੇ 3 ਸਾਲ ਤੋਂ ਜਦੋਂ ਦੀ ਭਰਤੀ ਪ੍ਰਕਿਰਿਆ ਸੀ, ਕਦੇ ਵੀ ਉਹਨਾਂ ਦੇ ਖਿਲਾਫ ਇੱਕ ਸ਼ਬਦ ਤੱਕ ਨਹੀਂ ਬੋਲਿਆ। ਅਸੀਂ ਸਗੋਂ ਦੀ ਹਮਦਰਦੀ ਰੱਖਦੇ ਹਾਂ। ਉਹਨਾਂ ਦੀ ਡਿਮਾਂਡ ਸਰਕਾਰ ਤੋਂ ਹੋਣੀ ਚਾਹੀਦੀ ਆ, ਉਹਨਾਂ ਦੀ ਡਿਮਾਂਡ ਇਸ ਭਰਤੀ ਨੂੰ ਰੱਦ ਕਰਾਉਣ ਦੀ ਨਹੀਂ ਹੋਣੀ ਚਾਹੀਦੀ। ਜੇਕਰ ਉਹ ਇੱਕ ਆਪਣੇ ਆਪ ਨੂੰ ਚੰਗਾ ਅਧਿਆਪਕ ਗਿਣਦੇ ਆ ਤਾਂ ਇੱਕ ਅਧਿਆਪਕ ਨੂੰ ਇਹ ਸਮਝ ਹੋਣੀ ਚਾਹੀਦੀ ਆ ਕਿ ਸਾਡਾ ਅਸਲੀ ਦੁਸ਼ਮਣ ਕੌਣ ਆ। ਉਹ ਆਪਣੇ ਹੀ ਭੈਣ ਭਰਾਵਾਂ ਦੇ ਨਾਲ ਇਦਾਂ ਲੜ ਰਹੇ ਆ। ਮੈਨੂੰ ਸੁਰਜੀਤ ਪਾਤਰ ਦਾ ਇੱਕ ਸ਼ੇਅਰ ਯਾਦ ਆ ਰਿਹਾ ਕਿ ਮੈਂ ਕਦ ਕਹਿਣਾ ਲੜ ਨਾ ਜੰਗ, ਪਰ ਦੁਸ਼ਮਣ ਦੀ ਪਹਿਚਾਣ ਤਾਂ ਕਰ, ਕਿ ਐਵੇਂ ਕੱਟ ਨਾ ਆਪਣੇ ਹੀ ਅੰਗ। ਸ਼ੁਕਰੀਆ।